ਨਹੀਂ, ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ? ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ, ਜਿਹੜੇ ਕੋਈ ਫੜਨਾ ਨਹੀਂ। ਨਹੀਂ, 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 ਫਿਰ ਆਪਾਂ ਕਿਉਂ ਰੋਕ ਰਹੇ ਹੋ? ਅੱਜ ਗੁਰਪੁਰਬ ਆ ਸਿੱਖਾਂ ਦਾ। ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ? ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ। ਨਹੀਂ ਸਰ, ਦੇਖੋ, ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ। ਨਹੀਂ, ਨਹੀਂ, ਅਸੀਂ ਲੈਣੀ ਨਹੀਂ, ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ ਪੰਜਾਬ ਪੁਲਿਸ ਸਿੱਖ ਵਿਰੋਧੀ ਆ। ਨਹੀਂ, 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 ਉਹ ਤੁਹਾਡੇ ਨਾਲ ਕਿੱਥੋਂ ਲੱਗੇ? ਤੁਸੀਂ ਤਾਂ ਬੰਦੇ। ਕੱਲ੍ਹ ਵੀ ACP ਸਾਹਿਬ ਪਰਸੋਂ ਆ ਕੇ ਗਏ ਜੀ, ਮੰਡ ਸਾਹਿਬ, 26 ਤਰੀਕ ਤੱਕ ਤੂੰ ਘਰੇ ਨਹੀਂ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਹਾਂਜੀ, ਵਧੀਆ, ਤੁਸੀਂ ਨਾ ਕਿਹੜਾ ਥਾਣੇ ਚੋਂ? ਆਪ ਚੌਕੀ ਤੋਂ ਆਇਆ, ਗੱਲ ਕਰਨੀ ਚਾਹੁੰਦਾ ਮੈਂ।
ਨਹੀਂ, ਨਹੀਂ, ਕਾਹਦੇ ਵਾਸਤੇ ਤੁਸੀਂ ਕਿਉਂ ਆਏ ਹੋ?
ਡਿਊਟੀ ਲੱਗੀ ਹੋਈ।
ਇਹ ਕਾਹਦੇ ਵਾਸਤੇ ਲੱਗੀ ਹੈ?
ਕੋਈ ਇੱਥੇ ਹੀ ਆਈ, ਕੋਈ ਗੱਲ ਨਹੀਂ।
ਨਹੀਂ, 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 ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ? ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ, ਜਿਹੜੇ ਕੋਈ ਫੜਨਾ ਨਹੀਂ।
ਅੱਤਵਾਦੀ ਵਾਲੀ ਗੱਲ ਨਹੀਂ। ਹਾਂ। ਆਪਾਂ ਕਿਹੜਾ ਕਿਹਾ ਤੁਸੀਂ ਅੱਤਵਾਦੀ?
ਨਹੀਂ, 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 ਫਿਰ ਆਪਾਂ ਕਿਉਂ ਰੋਕ ਰਹੇ ਹੋ? ਅੱਜ ਗੁਰਪੁਰਬ ਆ ਸਿੱਖਾਂ ਦਾ।
ਕੋਈ ਗੱਲ
ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ?
ਨਾ ਜੀ ਨਾ।
ਹਾਂ, ਨਹੀਂ, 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 ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ। ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ 2 ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ।
ਨਹੀਂ, ਨਹੀਂ, ਰੋਕਣ ਨਹੀਂ ਕੋਈ।
ਨਹੀਂ, ਫਿਰ ਆਪਾਂ ਨਹੀਂ, ਕਿਹੜੀ ਅਥਾਰਟੀ ਆ?
ਲਿਆਓ, ਗੱਲ ਕਰਾਓ, ਕੌਣ ਆ?
ਤੁਸੀਂ ਗੱਲ ਕਰਾਓ ਮੇਰੀ।
ਆ ਲਿਆਓ, ਸਪੀਕਰ ਲਾਓ।
ਗੱਲ ਕਰਾਓ।
ਹੈਲੋ, ਆ ਫਿਰ ਕਰਿਓ ਗੱਲ। ਕੰਨ ਲਾ ਲਓ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਓ ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਮਾਮਾ ਜੀ, ਠੀਕ ਠਾਕ ਹੋ? ਕਿਉਂ ਲੜਾਈ ਤੁਸੀਂ?
ਨਹੀਂ, ਨਹੀਂ, ਆ ਦੇਖੋ ਨਾ, ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ, ਦੱਸੋ ਪਹਿਲਾਂ ਮੈਨੂੰ।
ਕੱਲ੍ਹ ਐਸਐਚਓ ਸਾਹਿਬ ਤੁਹਾਡੇ ਕੋਲ ਆਏ ਸੀ ਨਾ?
ਨਹੀਂ, SHO ਸਾਹਿਬ ਕਾਹਦੇ ਵਾਸਤੇ ਆਏ ਸੀਗੇ ਜੀ?
ਨਹੀਂ, ਕੱਲ੍ਹ ਆਏ ਸੀ ਤੁਹਾਡੇ ਕੋਲ। ਇੱਕ ਬੇਨਤੀ ਸੁਣੋ, ਪਤਾ ਕੀ ਹੈ, ਸੀਪੀ ਸਰ ਨੂੰ ਇਨਪੁਟ ਮਿਲੀ ਆ, 26 ਜਨਵਰੀ ਤੱਕ ਨਾ ਆਪਣੇ ਤੇ ਕੋਈ ਹਮਲਾ ਹਮਲਾ ਹੋਣ ਦੀ ਸੰਭਾਵਨਾ ਹੁੰਦੀ ਹੈਗੀ।
ਸਿਕਿਉਰਿਟੀ।
ਨਹੀਂ, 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 ਦੇਖੋ, ਤੁਸੀਂ ਸਿਕਿਉਰਿਟੀ ਵਧਾ ਦਿਓ। ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ, ਉਦੋਂ ਮੇਰੀ ਬਾਅਦ 'ਚ ਜਦੋਂ ਗੱਲ ਠੰਡੀ ਪੈ ਗਈ, ਸਿਕਿਉਰਿਟੀ ਚੱਕ ਲਈ ਮੇਰੀ। ਇਹ ਫਿਰ ਕੀ, ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ।
ਨਹੀਂ, ਨਹੀਂ, ਲਿਖਤੀ ਸੁਣੋ, ਸੁਣੋ, ਪਰ ਪਤਾ ਕੀ, ਇੱਕ ਦੂਜੇ ਸੇਫ ਹੀ ਰੱਖਣਾ, ਤੁਹਾਨੂੰ ਵੀ ਸੇਫ।
ਨਹੀਂ, ਨਹੀਂ, ਸੇਫ ਨੂੰ ਮੇਰੇ ਕੋਲ ਦੇਖੋ, ਗ੍ਰਹਿ ਮੰਤਰਾਲੇ ਨੇ ਮੈਨੂੰ, ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ Y+।
ਪਤਾ ਕੀ, ਮਾੜਾ ਜਿਹਾ ਐਸਐਚਓ ਸਾਹਿਬ ਨਾਲ ਗੱਲ ਕਰ ਲਓ। ਨਹੀਂ। ਕਿਹਾ ਸੀ, ਮਤਲਬ ਦੱਸ ਕੇ ਜਾਣਾ ਵੀ ਅਸੀਂ ਆਪਣੀ ਸਿਕਿਉਰਿਟੀ ਨਾਲ ਲਾਵਾਂਗੇ ਤੁਸੀਂ ਨਾ।
ਨਹੀਂ, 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 ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਦੀ ਰੋਟੀ ਪਾਣੀ ਵੀ ਨਹੀਂ ਕਮਾਉਣੀ?
ਜਨਵਰੀ ਤੱਕ ਨਾ ਇਨਪੁਟ ਮਿਲੀ ਹੈ।
ਨਹੀਂ ਸਰ, ਦੇਖੋ, ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ ਵੀ ਅਸੀਂ ਨਹੀਂ ਬੰਦ ਕੀਤਾ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਤੁਹਾਨੂੰ ਬੰਦ ਨਹੀਂ ਕਰਨਾ, ਜਿੱਥੇ ਜਾਣਾ ਤੁਸੀਂ ਨਾ ਮਾੜਾ, ਸਾਨੂੰ ਸਿਕਿਉਰਿਟੀ ਤੁਹਾਨੂੰ ਅਸੀਂ ਦੇਵਾਂਗੇ, ਹੋਰ ਥੋੜ੍ਹੀ ਜਿਹੀ ਵੱਧ ਦੇਵਾਂਗੇ।
ਨਹੀਂ, ਨਹੀਂ, ਅਸੀਂ ਲੈਣੀ ਨਹੀਂ। ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ ਪੰਜਾਬ ਪੁਲਿਸ ਸਿੱਖ ਵਿਰੋਧੀ ਆ।
ਨਹੀਂ, ਜਾਣਾ ਕਿੱਥੇ ਹੁਣ ਪਤਾ ਲੱਗੇ।
ਨਹੀਂ, ਜਾਣਾ ਕਿੱਥੇ ਆ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ? ਨਹੀਂ, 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 ਉਹ ਸਾਡੇ ਨਾਲ ਕਿੱਥੇ ਲੱਗੇ? ਤੁਸੀਂ ਤਾਂ ਬੰਦੇ ਕੱਲ੍ਹ ਵੀ ACP ਸਾਹਿਬ ਪਰਸੋਂ ਆ ਕੇ ਗਏ ਜੀ, ਮੰਡ ਸਾਹਿਬ 26 ਤਰੀਕ ਤੱਕ ਤੂੰ ਘਰੇ ਨਹੀਂ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਨਹੀਂ ਗੁਰੂ, ਅੱਤਵਾਦੀ ਕਹੋਗੇ ਨਾ, ਅਸੀਂ ਅੱਤਵਾਦ ਦੇ ਖਿਲਾਫ ਹੁੰਦੇ ਜਾਂ ਅੱਤਵਾਦ
ਨਹੀਂ, ਨਹੀਂ, ਸਾਨੂੰ ਦੇਖੋ, CP sir ਨੂੰ ਵੀ ਦੱਸ ਦੇ, ਤੁਹਾਡਾ ਫੋਨ ਹੈਂਡ ਫਰੀ ਆ, ਵੀਡੀਓ ਬਣ ਰਹੀ ਆ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ।
ਸਿਕਿਉਰਿਟੀ ਜੇ ਤੁਹਾਨੂੰ ਨਾਲ ਚਾਹੀਦੀ, ਸਾਡੀ ਸਿਕਿਉਰਿਟੀ ਲਾ ਦਿੰਦੇ।
ਨਹੀਂ, ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ ਸਿਕਿਉਰਿਟੀ ਨਹੀਂ ਚਾਹੀਦੀ। मुझे रोक सकते हो? बताइए CRP साहब, आप केंद्र से आए हो।
नहीं सर, हम नहीं रोक सकते।
फिर ये क्यों रोक रहे हैं जी?
हम तो सर आपकी सुरक्षा में लगे हैं।
नहीं, नहीं, आप केंद्र से आए हो, गृह मंत्रालय इंडिया का बहुत बड़ा है, ये पंजाब पुलिस क्यों रोक रही है? अगर इनको CRP पे कोई विश्वास नहीं है, जो केंद्र का गृह मंत्रालय है, एक CRP बहुत बड़ी होती है। केंद्रीय जो हमारे माननीय गृह मंत्री जी अमित शाह या और लोगों के पास है, जब Y+ दे दिया, फिर उनको कोई लिखती मेरे को ऑर्डर दे दो, मैं नहीं जाऊंगा। लिखती तो ऑर्डर मेरे को दो ना कम से कम। ਉਹ ਮਹਾਰਾਜ, ਮੈਂ ਕਿਉਂ SHO ਨਾਲ ਯਾਰ ਗੱਲ ਕਰਾਂ? ਮੈਂ ਕਿਸੇ ਨੌਕਰ ਨਹੀਂ ਹੈਗਾ। ਭਗਵੰਤ ਮਾਨ ਨੂੰ ਥ੍ਰੈਟ ਆਈ ਆ, ਭਗਵੰਤ ਮਾਨ ਕੋਲ ਤਾਂ ਤੁਸੀਂ ਰੁਕਦੇ ਨਹੀਂ। DGP ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ ਗੁਰਸਿਮਰਨ ਸਿੰਘ ਮੰਡ ਨੂੰ ਕਿਉਂ ਰੋਕਿਆ ਜਾ ਰਿਹਾ? ਆ ਜਾਓ ਮੇਰੇ ਨਾਲ, ਮੈਨੂੰ ਰੋਕ ਕੇ ਦਿਖਾਓ।
ਗੁਰੂ ਜੀ, ਖੜ੍ਹ ਕੇ।
ਨਾ, ਮੈਂ ਨਹੀਂ ਖੜੂੰਗਾ ਯਾਰ। ਮੈਨੂੰ ਯਾਰ, ਮੈਂ ਕੋਈ ਅੱਤਵਾਦੀ ਨਹੀਂ ਹੈਗਾ ਯਾਰ, ਮੈਨੂੰ ਥਾਣੇ ਲੈ ਚਲੋ ਯਾਰ, ਥਾਣੇ ਚਲੋ। ਮੈਂ ਥਾਣੇ ਜਾਣਾ।
ਉਹ ਗੱਲ ਤਾਂ ਸੁਣੋ।
ਨਹੀਂ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਮੈਨੂੰ ਕਿਉਂ ਰੋਕਿਆ ਜਾ ਰਿਹਾ? ਨਹੀਂ, ਮੈਂ ਖੜਨਾ ਕਿਉਂ ਯਾਰ? ਮੈਂ ਕਿਉਂ ਖੜਾਂਗਾ ਯਾਰ? ਨਹੀਂ, ਨਹੀਂ, ਐਵੇਂ ਨਹੀਂ ਭਾਜੀ, ਇਹ ਹਾਈ ਕੋਰਟ ਦਾ ਮੈਟਰ ਆ, ਹਾਈ ਕੋਰਟ ਜਾਊ, ਮਾਨਯੋਗ ਹਾਈ ਕੋਰਟ ਦਾ ਮੈਟਰ ਹੋਊਗਾ ਇਹ।
ਕੋਈ ਗੱਲ ਨਹੀਂ, ਚਲੋ।
ਨਹੀਂ, ਨਹੀਂ, ਹਾਈ ਕੋਰਟ ਜਾਊਗਾ ਨਾ, ਮੈਂ ACP ਨੂੰ ਤਬਾਦਲਾ ਕਰਾਊਂਗਾ ਮਾਨਯੋਗ ਹਾਈ ਕੋਰਟ 'ਚ ਜਾ ਕੇ।
ਨਹੀਂ, ਨਹੀਂ, ਕੋਈ ਕੋਈ ਨਹੀਂ, ਤੁਸੀਂ ਜਾਓ।
ਹਾਂ। ਮੈਂ ਹਾਈ ਕੋਰਟ ਜਾਊਂਗਾ।
ਕੋਈ ਗੱਲ ਨਹੀਂ, ਮੈਂ ਗੱਲ ਕਰਾਂ। ਐਸਓ ਨਾਲ ਕਰਾਉਣਾ ਕੋਈ।
ਨਹੀਂ, SHO ਨਾਲ ਕਰਾ ਦੋ। ਪੰਜਾਬ ਸਰਕਾਰ ਚੱਕ ਲੈਂਦੀ ਆ। ਜਦੋਂ ਕਾਹਦਾ ਬਚਾਅ ਯਾਰ ਮੈਨੂੰ? ਮੈਂ ਖੁਦ ਮਰਨ ਨੂੰ ਤਿਆਰ ਆ ਯਾਰ, ਮੈਨੂੰ ਨਹੀਂ ਤੁਹਾਡੀ ਪੰਜਾਬ ਪੁਲਿਸ ਚਾਹੀਦੀ।
ਸਰ, ਆਪਣੇ ਮੰਡ ਸਾਹਿਬ ਥੋੜ੍ਹੇ ਬਾਹਰ ਆ ਗਏ, ਕਹਿੰਦੇ ਗੁਰਦੁਆਰੇ ਜਾਣਾ ਜੀ, ਰੋਕਿਆ ਸਰ। ਮੈਂ ਸਰ ਕੀਤੀ ਆ ਹੁਣੀ ਗੱਲ, ਉਹਨਾਂ ਨਾਲ ਵੀ ਕਰਾਤੀ ਆ। ਇਹ ਕਹਿੰਦੇ ਮੇਰੀ ਗੱਲ ਕਰਾ ਦਿਓ, ਕੋਲੇ ਖੜ੍ਹੇ ਸੀਗੇ। ਓਕੇ, ਅੱਛਾ ਜੀ, ਠੀਕ ਆ ਸਰ, ਆ ਜਾਓ, ਆ ਜਾਓ। ਆਉਂਦੇ, ਆਉਂਦੇ ਸਰ।
ਨਹੀਂ, ਨਹੀਂ, ਉਹਨਾਂ ਗੱਲ ਕਰਾਓ।
ਲਿਖਤੀ ਆਰਡਰ ਲਿਆ ਯਾਰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਮੈਨੂੰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ। ਨਹੀਂ, ਰੁਕਣਾ ਕਿਉਂ?
ਗੱਲ ਕਰਾਉਂਦਾ।
ਉਹ ਯਾਰ, ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ।
ਗੱਲ ਤਾਂ ਸੁਣ ਲਓ।
ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਮੈਂ ਗੱਲ ਤਾਂ
ਮੈਨੂੰ ਕਿਉਂ ਰੋਕ ਰਹੇ ਤੁਸੀਂ? ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ ਯਾਰ? ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਦੰਨਾ।
ਹਾਂ, ਲਿਖਤੀ ਆਰਡਰ ਦਿਓ।
ਮੈਂ ਕਰਾਉਣਾ।
ਉਹ ਸਾਡੇ ਬੰਦੇ ਦੀ ਵੀਡੀਓ ਬਣ ਰਹੀ ਹੈ, ਅਸੀਂ ਮਾਨਯੋਗ ਹਾਈ ਕੋਰਟ ਜਾਊਂਗਾ ਮੈਂ।
ਆ ਕਰਾਉਂਦੇ।
ਮੈਂ ਦੇਖੋ, ਜਾਂ ਤੁਸੀਂ ਸਿੱਖ ਵਿਰੋਧੀ ਹੋ, ਦੱਸ ਦਿਓ ਭਾਈ।
ਉਹ ਨਹੀਂ ਸਰ।
ਵੀ ਸਾਡੀ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ, ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ। ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਮੈਨੂੰ ਸਿਕਿਉਰਿਟੀ ਕੀ ਯਾਰ? ਮੈਨੂੰ ਸਿਕਿਉਰਿਟੀ ਆਪਦੀ ਹੈਗੀ ਮੇਰੇ ਕੋਲ ਸੈਂਟਰ ਦੀ।
ਉਹ ਸਰ।
ਦੱਸੋ।
ਉਹ ਯਾਰ ਆ ਜਾਓ ਯਾਰ, ਕਿੱਥੇ ਹੋ ਤੁਸੀਂ ਯਾਰ?
ਮੈਨੂੰ ਕਿਉਂ ਰੋਕਿਆ ਯਾਰ?
ਕੱਲਾ ਹੀ ਆ ਮੈਂ, ਆ ਜਾਓ ਯਾਰ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ, ਦੱਸੋ।
ਉਹ ਆ ਜਾਓ ਸਰ, ਉਹ ਜਾ ਰਹੇ ਆ ਥੋੜਾ ਬਾਹਰ। ਹੁਣ ਮੈਂ ਗੁਰਵੀਰ ਸਰ ਨਾਲ ਵੀ ਗੱਲ ਕੀਤੀ, ਕੱਲਾ ਮੈਂ ਸਪੀਕਰ ਹੁਣ ਨਹੀਂ ਰੋਕਦੇ। ਉਹ ਨਹੀਂ ਯਾਰ, ਜਾਂਦੇ ਪਿਆ ਨਾਲ ਹੀ ਨੇ, ਆ ਜਾਓ। ਉਹ ਰੁਕ ਜਾਓ ਸਰ, ਮੇਰੀ ਗੱਲ ਸੁਣੋ।
ਮੈਨੂੰ ਯਾਰ ਕਿਹੜੀ ਅਥਾਰਟੀ ਰੋਕ ਰਿਹਾ ਮੈਨੂੰ ਯਾਰ? ਸਾਰੀ ਪਬਲਿਕ ਰੋਕ ਲਓ ਤੁਸੀਂ। ਮੈਨੂੰ ਕਿਹੜੀ ਅਥਾਰਟੀ ਦੇ ਦਿਓ।
Sir, sir.
Authority ਦੱਸੋ ਯਾਰ।
ਉਹ ਸਰ ਹੈ ਨਹੀਂ, ਮੈਂ ਕੱਲਾ ਹੀ ਆ ਸਰ, ਨਹੀਂ ਰੋਕਦੇ। ਹੁਣ ਦੱਸੋ ਮੈਂ ਕੀ ਕਰਾਂ?
ਨਹੀਂ, ਧੱਕੇ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਉਹ ਸਰ ਨਹੀਂ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ?
ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਨਹੀਂ ਮਾਰਦੇ।
ਹੈਂ, ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ।
ਮੈਂ ਕਿਉਂ ਰੁਕਾਂ ਯਾਰ?
ਉਹ ਸਰ, ਗੱਲ
ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ।
ਯਾਰ ਨਹੀਂ ਥਾਣੇ ਕਰਾਉਂਦੇ ਯਾਰ।
ਥਾਣੇ ਬੰਦ ਕਰੋ ਯਾਰ।